ਸਰਕਾਰ ਨੇ ਸਿਰਫ ਨੀਤੀ ਇੱਕੋ ਰੱਖੀ ਹੋਈ ਆ, ਜਿਹੜਾ ਕਿਸਾਨ ਨੂੰ ਮਾਰੂਗਾ। ਉਹ ਜਿਹੜੇ ਪਹਿਲਾਂ ਬਣੇ ਹੋਏ ਆ, ਇੰਨੀਆਂ ਕਲੋਨੀਆਂ ਕੱਢੀਆਂ, ਉਹ ਤਾਂ ਅਜੇ ਤੱਕ ਇਹਨਾਂ ਕੋਲ ਕੰਪਲੀਟ ਨਹੀਂ ਹੋਈਆਂ। ਲੁੱਟਣ ਦਾ ਪੰਜਾਬ ਨੂੰ ਹੋਰ ਕੋਈ ਜਰੀਆ ਨਹੀਂ ਰਹਿ ਗਿਆ। ਕਦੇ ਉਹ ਕੋਈ ਜਰੀਆ ਬਣਾ ਦਿੰਦੇ ਆ। ਇਸ ਟਾਈਮ ਤੇ ਹੁਣ ਜਰੀਆ ਕੀ ਆ ਵੀ ਕਿਸ- ਜਿਹੜੀ ਉਹ ਜ਼ਮੀਨਾਂ ਦੇਖਦੇ ਆ ਵੀ ਜ਼ਮੀਨ ਦੇ ਵਿੱਚੋਂ ਅਸੀਂ ਆਪਣਾ ਵੇਚੀਏ, ਜੋ ਵੀ ਹੈ ਉਹਨਾਂ ਦੇ ਪ੍ਰਾਪਰਟੀ ਆਪਦਾ ਕਮਿਸ਼ਨ ਲਈਏ।
ਜਿੱਥੇ ਸਾਡੀ ਜ਼ਮੀਨ ਆ, ਸਾਡਾ ਉਹਦੇ ਵਿੱਚ ਹੀ ਘਰ ਹੈਗਾ ਆ। ਜਿਹੜਾ ਘਰ ਹੈਗਾ, ਉਹਦਾ ਵੀ ਖਸਰੇ ਨੰਬਰ ਵਿੱਚ ਪਾਏ ਹੈਗੇ ਆ।
ਅੱਛਾ।
ਉਹਦੇ ਵੀ ਖਸਰੇ ਨੰਬਰ ਪਾਏ ਹੈਗੇ ਆ। ਸਾਡੀ ਜ਼ਮੀਨ ਨਹੀਂ ਕੱਲੀ ਜਾਣੀ, ਸਾਡਾ ਘਰ ਵੀ ਜਾਣਾ ਆ, ਸਾਡੇ ਘਰਾਂ ਦਾ ਉਜਾੜਾ ਹੋਣਾ ਹੈਗਾ ਆ। ਅਸੀਂ ਤਾਂ ਉੱਨੀ ਸੌ ਸੰਤਾਲੀ ਚ ਪਹਿਲਾਂ ਹੀ ਉਜੜ ਕੇ ਆਏ ਹੈਗੇ ਆ। ਇਹ ਸਾਡਾ ਦੁਬਾਰਾ ਉਜਾੜਾ ਹੈਗਾ ਆ।
ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇਸ ਵਕਤ ਪਿੰਡਾਂ ਦੇ ਵਿੱਚ ਕੋਹਰਾਮ ਮਚਿਆ ਹੋਇਆ ਹੈ। ਸਰਕਾਰ ਦਾਅਵਾ ਕਰਦੀ ਪਈ ਹੈ ਕਿਸਾਨਾਂ ਦੇ ਹੱਕ ਦੀ ਜ਼ਮੀਨ ਹੈ, ਕਿਸਾਨ ਦੀ ਜਿਹੜੀ ਹੈ ਕਿ ਉਹ ਤਰੱਕੀ ਨੂੰ ਜਿਹੜਾ ਲੈ ਕੇ ਇਹ ਪਾਲਿਸੀ ਬਣਾਈ ਗਈ ਹੈ। ਪਰ ਇਹ ਜਿਹੜੇ ਕਿਸਾਨ ਨੇ, ਪਹਿਲੀ ਤਸਵੀਰ ਨਹੀਂ, ਹੁਣ ਪੰਜਾਬ ਦੇ ਵੱਖ-ਵੱਖ ਉਹ ਜ਼ਿਲ੍ਹੇ ਖਾਸ ਤੌਰ ਤੇ ਜਿੱਥੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਕਿ ਉਹ ਲਾਗੂ ਕੀਤੀ ਜਾਣੀ ਹੈ, ਪਰ ਜੋ ਹਾਲਾਤ ਇਸ ਵਕਤ ਬਣਦੇ ਪਏ ਨੇ, ਕਿਸਾਨ ਅੱਜ Jalandhar ਪਹੁੰਚੇ ਹੋਏ ਨੇ। Jalandhar ਦੇ ਇੱਕ ਹਜ਼ਾਰ ਏਕੜ ਦੇ ਲਗਭਗ ਜਿਹੜੀ ਜ਼ਮੀਨ ਹੈ ਲੈਂਡ ਪੂਲਿੰਗ ਪਾਲਿਸੀ ਦੇ ਹੇਠ ਆ ਰਹੀ ਹੈ। ਇਸ ਵਕਤ ਇੱਥੇ ਮੇਰੇ ਨਾਲ ਬਹਿਰਾਮ ਕੇ ਅ, ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਉਹਦੇ ਪ੍ਰਧਾਨ ਪਹੁੰਚੇ ਨੇ। ਕੀ ਨਾਮ ਤੁਹਾਡਾ?
ਮੇਰਾ ਸੁਖਜਿੰਦਰ ਸਿੰਘ ਸੰਧੂ ਹੈ ਜੀ।
ਓਵਰਆਲ ਸੰਧੂ ਸਾਹਿਬ, ਜੋ ਹੁਣ ਤੱਕ ਦਾ ਨੈਰੇਟਿਵ, ਕੁੱਕੜ ਪਿੰਡ, ਕੋਟ ਕਲਾਂ, ਇਹਦੇ ਆਲੇ ਦੁਆਲੇ ਹੋਰ ਕਈ ਪਿੰਡ, ਅੱਧੀ ਰਾਤ ਨੂੰ ਵੀ ਜਿਹੜੇ ਨੇ ਕਿ ਆਗੂ ਆਏ, ਉਹਨਾਂ ਨੇ ਆ ਕੇ ਤੁਹਾਨੂੰ ਜਾਣਕਾਰੀਆਂ ਦੇਣੀਆਂ ਚਾਹੀਆਂ ਕਿ ਬੜੀ ਲਾਹੇਵੰਦ ਸਕੀਮ ਹੈ, ਤੁਹਾਡੇ ਪੱਲੇ ਨਹੀਂ ਪੈ ਰਹੀ ਕਿ ਸਰਕਾਰ ਦੀ ਜਿਹੜੀ ਇਹ ਨੀਤੀ ਤੇ ਨੀਅਤ 'ਚ ਫਰਕ ਤੁਸੀਂ ਪਛਾਣ ਚੁੱਕੇ ਹੋ?
ਦੇਖੋ ਜੀ, ਉਹਨਾਂ ਦੀ ਸਰਕਾਰ ਨੇ ਸਿਰਫ ਨੀਤੀ ਇੱਕੋ ਰੱਖੀ ਹੋਈ ਆ, ਜਿਹੜਾ ਕਿਸਾਨ ਨੂੰ ਮਾਰੂਗਾ। ਕੋਈ ਇਹਨਾਂ ਕੋਲੇ ਹੈ ਨਹੀਂ ਢੁਕਵਾਂ। ਉਹ ਜਿਹੜੇ ਪਹਿਲਾਂ ਬਣੇ ਹੋਏ ਆ, ਇੰਨੀਆਂ ਕਲੋਨੀਆਂ ਕੱਢੀਆਂ, ਉਹ ਤਾਂ ਅਜੇ ਤੱਕ ਇਹਨਾਂ ਕੋਲ ਕੰਪਲੀਟ ਨਹੀਂ ਹੋਈਆਂ। ਪੁੱਡਾ ਦੀਆਂ ਦੇਖ ਲਓ, ਇੰਪਰੂਵਮੈਂਟ ਟਰਸਟ ਦੀਆਂ ਦੇਖ ਲਓ, ਜਿਨ੍ਹਾਂ ਦੀਆਂ ਵੀ ਹੈਗੀਆਂ, ਇਹਨਾਂ ਦੀ ਕੋਈ ਕਲੋਨੀ ਅਜੇ ਤੱਕ ਕੰਪਲੀਟ ਨਹੀਂ ਹੋਈ। ਜਿਹੜੇ ਇਹਨਾਂ ਨੇ ਸਿਰਫ ਰੱਖਿਆ ਹੋਇਆ ਆ ਵੀ ਆਪਣੀ ਕਮਿਸ਼ਨ, ਵੀ ਸਾਨੂੰ ਹੁਣ ਲੁੱਟਣ ਦਾ ਪੰਜਾਬ ਨੂੰ ਹੋਰ ਕੋਈ ਜਰੀਆ ਨਹੀਂ ਰਹਿ ਗਿਆ। ਕਦੇ ਉਹ ਕੋਈ ਜਰੀਆ ਬਣਾ ਦਿੰਦੇ ਆ। ਇਸ ਟਾਈਮ ਤੇ ਹੁਣ ਜਰੀਆ ਕੀ ਆ ਵੀ ਕਿਸ- ਜਿਹੜੀ ਉਹ ਜ਼ਮੀਨਾਂ ਦੇਖਦੇ ਆ ਵੀ ਜ਼ਮੀਨ ਦੇ ਵਿੱਚੋਂ ਅਸੀਂ ਆਪਣਾ ਵੇਚੀਏ, ਜੋ ਵੀ ਹੈ ਉਹਨਾਂ ਦੇ ਪ੍ਰਾਪਰਟੀ ਆਪਦਾ ਕਮਿਸ਼ਨ ਲਈਏ। ਪ੍ਰਾਈਵੇਟ ਬੰਦਿਆਂ ਨੂੰ ਜਾ ਕੇ ਸਮਝਾਉਂਦਾ ਆ, ਜਿਹੜਾ ਇੱਥੋਂ ਦਾ ਬੰਦਾ ਆ ਉਹ ਤੇ ਆਉਂਦਾ ਹੀ ਕੋਈ ਨਹੀਂ। ਇਹਦਾ ਬਾਹਰਲੇ ਬ- ਬੰਦੇ ਬੰਦੇ ਆਣ ਕੇ ਸਮਝਾਉਣ ਲੱਗਦੇ ਆ। ਕਦੇ ਰਾਤ ਡਾਕਟਰ ਨੂੰ ਭੇਜ ਦਿੰਦੇ ਆ। ਡਾਕਟਰ ਨੂੰ ਕੀ ਮਾਲੂਮ ਪਤਾ ਪਤਾ ਜੀ ਵੱਡੀ ਤੇ ਜ਼ਮੀਨ ਦਾ? ਡਾਕਟਰ ਦਾ ਕੰਮ ਪੇਸ਼ਾ ਡਾਕਟਰੀ ਆ, ਉਹਦਾ ਕੰਮ ਇਹ ਨਹੀਂ ਹੈਗਾ ਵੀ ਸਾਡਾ ਜਿਹੜਾ ਆ ਉਹ ਮਤਲਬ ਜ਼ਮੀਨ ਦੇ ਬਾਰੇ ਉਹਨੂੰ ਪਤਾ ਹੋਵੇ। ਤੇ ਉਹ ਸਿਰਫ ਰਾਤ ਨੂੰ ਕੀ ਆ ਵੀ ਆਪ ਪਹਿਲਾਂ ਹੀ ਟਿੱਕ ਲਾਏ ਹੋਏ ਸੀ ਯੈਸ ਦੇ ਵੀ ਵੀ ਇਹ ਕਿਸਾਨ ਜਿਹੜੇ ਆ ਉਹ ਹੈਗੇ ਆ ਵੀ ਇਹ ਸਾਡੇ ਨਾਲ ਸਹਿਮਤ ਆ। ਜੇ ਸਹਿਮਤ ਆ ਤਾਂ ਇੰਨੇ ਕਿਸਾਨ ਕੱਲ੍ਹ ਹੀ ਆਉਂਦੇ ਆ। ਇਹ ਸਾਰੇ ਸਾਰਿਆਂ ਦੀ ਜ਼ਮੀਨ ਵਿੱਚ ਆਈ ਹੋਈ ਆ ਜੀ।
ਪੀੜਿਤ ਨੇ ਸਾਰੇ ਦੇ ਸਾਰੇ।
ਹਾਂਜੀ, ਸਾਰੇ ਪੀੜਤ ਆ ਜੀ। ਤੇ ਜਿੰਨੇ ਪੀੜਤ ਆ ਜੀ, ਇਹਦਾ ਸਿਰਫ ਆਪਣਾ ਇੱਕ ਬਣਾ ਕੇ ਰੱਖਿਆ ਹੋਇਆ। ਦੂਜੀ ਗੱਲ ਕਰਦੇ ਆ ਜੀ ਅਸੀਂ ਹਜ਼ਾਰ ਗਜ ਦਾ ਤੇ ਦੋ ਸੌ ਗਜ ਦੇ ਪਲਾਟ ਦੀ।
ਤੁਸੀਂ ਸ਼ਹਿਰ ਦੇ ਵਿੱਚ ਚੱਲ ਜਾਓ, ਸ਼ਹਿਰ ਦੇ ਵਿੱਚ ਪਹਿਲਾਂ ਵੀ ਜਿੰਨੇ ਮਤਲਬ ਬਹੁਤੇ ਦੋ ਕਿੱਲੇ ਜ਼ਮੀਨ ਜਾਂ ਕਿੱਲਾ ਜ਼ਮੀਨ ਜਿਹੜੇ ਜ਼ਿਮੀਂਦਾਰਾਂ ਕੋਲੇ ਆ, ਉਹ ਜ਼ਮੀਨ ਜ਼ਿਮੀਂਦਾਰ ਆਪਣਾ ਡੇਅਰੀ ਫਾਰਮ ਕਿੱਤਾ ਰੱਖ ਕੇ ਉਹ ਕੰਮ ਕਰਦੇ ਆਪਣਾ, ਤੇ ਡੇਅਰੀ ਤਾਂ ਤੁਸੀਂ ਰੱਖਣ ਨਹੀਂ ਦੇਣੀ।
ਠੀਕ ਹੈ,
ਜੇ ਤੁਸੀਂ ਇੱਕ ਕਰਦੇ ਹੋ, ਉਹਦੇ ਵਿੱਚ ਤੁਸੀਂ ਮੱਝ ਇੱਕ ਨਹੀਂ ਰੱਖ ਸਕਦੇ। ਤੁਸੀਂ ਇਹਦੇ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਅੰਡਰ ਜਿੰਨਾ ਵੀ ਆ ਗਿਆ, ਉਹਦੇ ਵਿੱਚ ਇੱਕ ਵੀ ਮੱਝ ਨਹੀਂ ਰੱਖ ਸਕਦੇ। ਤੇ ਜੇ ਮੱਝਾਂ ਨਹੀਂ ਰੱਖ ਸਕਦੇ, ਉਹਨਾਂ ਨੇ ਖਾਣਾ ਕੀ ਆ?
ਠੀਕ ਹੈ,
ਜੇ ਉਹ ਇੰਨੇ ਪਲਾਟ ਨਾਲ ਤੁਹਾਡਾ ਕਿਵੇਂ ਗੁਜ਼ਾਰਾ ਹੋ ਸਕਦਾ ਜੀ?
ਠੀਕ ਹੈ। ਮਾਨ ਸਾਹਿਬ ਨੇ ਇੱਕ ਕਾਨਫਰੰਸ ਕੀਤੀ ਸੀ ਤੇ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਸੀ, ਉਹ ਕਹਿੰਦੇ ਤੁਸੀਂ ਕਿਸਾਨ ਲੀਡਰ ਕਹਿੰਦੇ ਹੋ, ਮੈਨੂੰ ਤਾਂ ਲੱਗਦਾ ਖੇਤਾਂ 'ਚ ਵੀ ਨਹੀਂ ਉਹ ਕਦੇ ਜਾਂਦੇ ਹੋਣੇ। ਉਹਨਾਂ ਨੂੰ ਪੁੱਛ ਲਿਓ ਅਖੀਰਲੀ ਵਾਰੀ ਖੇਤਾਂ 'ਚ ਕਦੋਂ ਗਏ, ਕਿਤੇ ਤੁਹਾਡੇ ਤੇ ਨਾ ਉਹ ਲਾਂਛਨ ਲੱਗ ਜੇ ਦੁਬਾਰਾ ਫੇਰ ਆ ਕੇ, ਕਿਉਂਕਿ ਧਰਨਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਹੁਣ ਜਿਹੜਾ ਕਿ ਹੌਲੀ ਹੌਲੀ ਵੱਲ ਵੱਧਦਾ ਪਿਆ ਵਾ। ਪਿੰਡ ਮੈਂ ਤੁਹਾਡੇ ਆਇਆ ਸੀਗਾ, ਤੁਸੀਂ ਖੇਤਾਂ 'ਚ ਖੜ੍ਹ ਕੇ ਮੇਰੇ ਨਾਲ ਗੱਲ ਵੀ ਕੀਤੀ ਸੀ। ਓਵਰਆਲ ਸਾਰੀਆਂ ਸਥਿਤੀਆਂ ਨੂੰ, ਬਿਆਨ ਨੂੰ ਕਿਵੇਂ ਦੇ?
ਦੇਖੋ ਨਾ, ਉਹ ਆਣ ਕੇ ਸਾਡੀਆਂ ਫਰਦਾਂ ਚੈੱਕ ਕਰੇ, ਅਸੀਂ ਉਹਨੂੰ ਘਰ ਘਰ ਲੈ ਕੇ ਜਾਵਾਂਗੇ ਜਿਨ੍ਹਾਂ ਦੀ ਜ਼ਮੀਨ ਵਿੱਚ ਆਂਦੀ ਆ। ਜਦੋਂ ਡਾਕੂਮੈਂਟ ਚੈੱਕ ਕਰੂਗਾ ਨਾ, ਫੇਰ ਉਹਨੂੰ ਪਤਾ ਲੱਗੂਗਾ ਇਹ ਕਿਹੜੇ ਕਿਸਾਨ ਆ ਤੇ ਕਿਹੜੇ ਲੀਡਰ ਆ ਤੇ ਕੌਣ ਹੈਗਾ। ਉਹ ਉੱਥੇ ਬੈਠਾ ਦਫ਼ਤਰਾਂ 'ਚ ਗੱਲਾਂ ਕਰੀ ਜਾਂਦਾ ਤੇ ਗੱਲਾਂ ਤਾਂ ਸ਼ੁਰੂ ਤੋਂ ਜਦੋਂ ਜੰਮਿਆ ਉਦੋਂ ਦਾ ਹੀ ਕਰੀ ਜਾਂਦਾ ਉਹ। ਉਹਦੇ ਵੱਸ ਦੀ ਗੱਲ ਹੈ ਨਹੀਂ ਗੀ ਹੁਣ। ਹੁਣ ਤਾਂ ਪੰਜਾਬ ਨੂੰ ਛੱਡ ਤੇ ਘਰ ਨੂੰ ਜਾ, ਲੋਕਾਂ ਨੂੰ ਬਸਣ ਦੇ ਇੱਥੇ, ਤੇ ਕੋਈ ਲੋੜ ਨਹੀਂ ਕਿਸੇ ਦੀ ਐਕਵਾਇਰ ਕਰਨ ਦੀ ਜ਼ਮੀਨ।
ਉਹ ਕਹਿੰਦੇ ਪਏ ਨੇ ਪੰਜਾਬ ਤਰੱਕੀ ਤੇ ਖੁਸ਼ਹਾਲੀ ਵੱਲ ਵੱਧਦਾ ਪਿਆ ਵਾ, ਕਿ ਜਿਹੜੇ ਸਿਰਫ ਵਿਰੋਧ ਕਰਨਾ ਜਾਣਦੇ ਨੇ, ਜਿਹੜਾ ਕਿ ਭਰਮ ਫੈਲਾਇਆ ਜਾ ਰਿਹਾ ਵਾ ਖਾਸ ਕਰਕੇ ਇਸ ਪਾਲਿਸੀ ਨੂੰ ਲੈ ਕੇ, ਜਦ ਕਿ ਇਹ ਤਾਂ ਕਿਸਾਨਾਂ ਦੇ ਹੱਕ ਦੀ।
ਨਹੀਂ, ਪਾਲਿਸੀ ਸਾਡੇ ਹੱਕ ਦੀ ਕਿੱਥੇ? ਜੇ ਸਾਡੀ ਹੱਕ ਦੀ ਹੁੰਦੀ ਤਾਂ ਅਸੀਂ ਧੱਕੇ ਖਾਂਦੇ ਫਿਰਦੇ। ਉਹ ਤਾਂ ਸਾਡਾ ਸਾਰਾ ਕੁਝ ਹੀ ਲੈ ਗਿਆ। ਸਾਨੂੰ ਦੇਣਾ ਉਹਨੇ ਕੀ ਆ? ਪਰਚੀ ਦੇਣੀ ਆ। ਜਿਹੜੇ ਤੀਹ ਸਾਲ ਤੱਕ ਇਹ ਖੇਤਾਂ 'ਚ ਤੁਰੇ ਫਿਰਾਂਗੇ, ਸਹੀ ਪਲਾਟ ਹੀ ਲੱਭਦੇ ਰਵਾਂਗੇ। ਸਾਡੇ ਲੋਕਾਂ ਦੇ ਤਾਂ ਉਹਨੇ ਫਸਾਦ ਪਵਾਤੇ। ਇਸ ਗੱਲ ਦੇ ਬਦਲੇ ਸਾਨੂੰ ਉਹਨੇ ਦਿੱਤਾ ਕੀ ਆ? ਛੇ ਕਨਾਲ ਥਾਂ ਸਾਡਾ ਕੱਟ ਕੇ ਸਾਨੂੰ ਵੀਹ ਮਰਲੇ ਦੇਣੇ ਉਹਨੇ। ਕੀ ਦਿੱਤਾ ਉਹਨੇ ਸਾਨੂੰ?
ਸਰਦਾਰ ਸਾਹਿਬ, ਤੁਹਾਡੀ ਛੇ ਏਕੜ ਦੇ ਕਰੀਬ ਸ਼ਾਇਦ ਜ਼ਮੀਨ ਜਿਹੜੀ ਆਂਦੀ ਹੈ, ਉਹ ਵੀ ਬਿਲਕੁਲ ਸੜਕ ਦੇ ਨਾਲ ਲੱਗਦੀ। ਜਦੋਂ ਅਸੀਂ ਅਖੀਰਲੀ ਵਾਰੀ ਗੱਲ ਕੀਤੀ ਸੀ, ਉਹੀ ਮੈਨੂੰ ਲੱਗਦਾ ਫੈਕਟ ਹੋਣਗੇ। ਸੀ ਐਲ ਯੂ ਤੱਕ ਦਾ ਕੋਈ ਹਾਲੇ ਤੱਕ ਤੁਹਾਡੇ ਕੋਲ ਜਾਣਕਾਰੀ ਤਾਂ ਨਹੀਂ ਆਈ ਕਿ ਉਹ ਜਿਹੜੀ ਕਿ ਜ਼ਮੀਨ ਕੁਛ ਇੱਦਾਂ ਤਰ੍ਹਾਂ ਹੋ ਗਈ ਹੈ?
ਨਹੀਂ ਜੀ, ਕੋਈ ਕੋਈ ਜਾਣਕਾਰੀ ਨਹੀਂ ਆਈ। ਸਿਰਫ ਅਸੀਂ ਅਸੀਂ ਸਿਰਫ ਅਖਬਾਰ ਦੇ ਵਿੱਚ ਹੀ ਇਹ ਪੜ੍ਹਿਆ ਹੈਗਾ, ਸਾਡੇ ਕੋਲ ਕੋਈ ਰਿਟਰਨ ਜਾਂ ਨੋਟਿਸ ਇਹਨਾਂ ਦਾ ਕੋਈ ਨਹੀਂ ਆਇਆ ਹੈਗਾ।
ਪਰਿਵਾਰਕ ਮਾਹੌਲ ਕਿਵੇਂ ਦਾ ਹੈ ਜਦੋਂ ਪਤਾ?
ਇਹੀ ਹੈਗਾ ਆ। ਬਾਕੀ ਸਾਡਾ ਜਿਹੜਾ ਏਰੀਆ ਹੈਗਾ ਆ ਪੂਰਾ ਇਸ ਦਾ ਵਿਰੋਧ ਕਰਦਾ, ਵਿਰੋਧ ਕਰੇਗਾ। ਨਾਲੇ ਇਹਦੇ ਵਿੱਚ ਸਾਨੂੰ ਗੌਰਮੈਂਟ ਨੇ ਦੇਣਾ ਕੀ ਆ? ਕੁਝ ਵੀ ਨਹੀਂ ਦੇਣਾ ਹੈਗਾ। ਜਿੱਥੇ ਸਾਡੀ ਜ਼ਮੀਨ ਆ, ਸਾਡਾ ਉਹਦੇ ਵਿੱਚ ਹੀ ਘਰ ਹੈਗਾ ਆ।
ਹੂੰ
ਜਿਹੜਾ ਘਰ ਹੈਗਾ ਉਹਦਾ ਵੀ ਖਸਰੇ ਨੰਬਰ ਵਿੱਚ ਪਾਏ ਹੈਗੇ ਆ, ਉਹਦੇ ਵੀ ਖਸਰੇ ਨੰਬਰ ਪਾਏ ਹੈਗੇ ਆ।
ਅੱਛਾ,
ਸਾਡੀ ਜ਼ਮੀਨ ਨਹੀਂ ਕੱਲੀ ਜਾਣੀ, ਸਾਡਾ ਘਰ ਵੀ ਜਾਣਾ ਆ, ਸਾਡੇ ਘਰਾਂ ਦਾ ਉਜਾੜਾ ਹੋਣਾ ਹੈਗਾ ਆ। ਅਸੀਂ ਤਾਂ ਉੱਨੀ ਸੌ ਸੰਤਾਲੀ ਚ ਪਹਿਲਾਂ ਹੀ ਉਜੜ ਕੇ ਆਏ ਹੈਗੇ ਆ। ਇਹ ਸਾਡਾ ਦੁਬਾਰਾ ਉਜਾੜਾ ਹੈਗਾ ਆ। ਅਸੀਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂਗੇ? ਖੇਤੀ ਸਾਡੇ ਕੋਲੋਂ ਚਲੇ ਜਾਣੀ ਹੈਗੀ ਆ, ਘਰ ਸਾਡੇ ਕੋਲੋਂ ਚਲ ਜਾਣਾ ਹੈਗਾ ਆ।
ਬੜਾ ਵੱਡਾ ਚਿੰਤਾ ਦਾ ਵਿਸ਼ਾ, ਬੜਾ ਵੱਡਾ ਚਿੰਤਾ ਦਾ ਵਿਸ਼ਾ।
ਇਸ ਗੌਰਮੈਂਟ ਨੇ ਪਾਲਿਸੀ ਬਣਾਉਣ ਤੋਂ ਪਹਿਲਾਂ ਕੋਈ ਵੀ ਸਰਵੇ ਨਹੀਂ ਕੀਤਾ ਹੈਗਾ, ਜਿਹੜਾ ਪਹਿਲਾਂ ਕਰਨਾ ਬਣਦਾ ਸੀਗਾ ਇਹਨਾਂ ਦਾ।
ਸੁਖਬੀਰ, ਹੁਣ ਪਿੰਡਾਂ 'ਚ ਬੋਰਡ ਵੀ ਲੱਗਣੇ ਸ਼ੁਰੂ ਹੋ ਗਏ ਨੇ, ਸੋਚ ਸਮਝ ਕੇ ਪਿੰਡਾਂ 'ਚ ਆਇਆ ਜਾਏ। ਤੁਸੀਂ ਚੇਤਾਵਨੀ ਦਿੱਤੀ ਸੀ, ਤੁਹਾਡੀ ਵੀਡੀਓ ਬੜੀ ਵਾਇਰਲ ਹੋਈ ਸੀਗੀ।
ਹੁਣ ਸਟੈਂਡ ਕੀ ਹੈ, ਕਿੱਥੇ ਤੱਕ ਹੁਣ ਜਿਹੜੀ ਹੈ ਕਿ ਸਾਰੀ ਲਾਮਬੰਦੀ ਜਿਹੜੀ ਹੋਈ ਹੈ?
ਦੇਖੋ, ਲੋਕ ਲਹਿਰ ਬਣ ਰਹੀ ਆ। ਛੇ ਪਿੰਡ ਜਿਹੜੇ ਪੀੜਤ ਆ, ਲੜਾਈ ਹੁਣ ਪਿੰਡਾਂ ਤੋਂ ਬਾਹਰ ਤੁਰ ਪਈ ਆ। ਕੱਲ ਮੀਟਿੰਗਾਂ ਸ਼ੁਰੂ ਹੋ ਗਈਆਂ ਆ, ਲੋਕੀ ਸਾਨੂੰ ਆਪ ਕਹਿ ਰਹੇ ਵੀ ਸਾਡੇ ਪਿੰਡਾਂ 'ਚ ਆਓ। ਲੋਕ ਲਹਿਰ ਬਣੂਗੀ, ਪਿੰਡ ਪਿੰਡ ਬੱਚਾ ਬੱਚਾ ਇਸ ਤਾਂ ਆਊਗਾ ਇਹਦੇ ਲੈ- ਅਸੀਂ ਨਹੀਂ ਚਾਹੁੰਦੇ, ਪਰ ਇਹ ਤਾਂ ਭਗਵੰਤ ਮਾਨ ਨੂੰ ਬੇਨਤੀ ਆ ਵੀ ਇਹਨੂੰ ਲੈਂਡ ਪੂਲਿੰਗ ਪਾਲਿਸੀ ਨੂੰ ਜਿੰਨਾ ਹੋ ਸਕਦਾ ਛੇਤੀ ਰੱਦ ਕਰੇ, ਨਹੀਂ ਤਾਂ ਇਹ ਦਿੱਲੀ ਅੰਦੋਲਨ ਨਾਲੋਂ ਵੀ ਖਤਰਨਾਕ ਲੜਾਈ।
ਕਿਸਾਨਾਂ ਨੇ ਇੱਕ ਪਾਸੇ ਮੋਰਚਾ ਲੈ ਲਿਆ, ਉਧਰ ਸ਼੍ਰੋਮਣੀ ਅਕਾਲੀ ਦਲ ਅੱਜ ਮੋਹਾਲੀ ਬੈਠਾ ਹੋਇਆ। ਵੈਸੇ ਇਸ ਚੀਜ਼ ਨੂੰ ਲੈ ਕੇ ਲਾਮਬੰਦੀ ਮੈਨੂੰ ਲੱਗਦਾ ਸਾਰੇ ਪਾਸੇ ਹੁਣ ਹੋਣੀ ਸ਼ੁਰੂ ਹੋ ਗਈ।
ਦੇਖੋ, ਸਾਰੇ ਪਾਸੋਂ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ ਪਿੰਡਾਂ ਦੇ ਵਿੱਚ ਹੁਣ ਸਾਡੇ ਦੋ ਦੋ ਪ੍ਰੋਗਰਾਮ ਰੋਜ਼ ਰੋਜ਼ ਹੋ ਰਹੇ ਆ। ਸਾਰੇ ਲੋਕੀ ਸਾਨੂੰ ਆਪ ਆ ਰਹੇ ਸਾਡੇ ਕੋਲ ਵੀ ਕਿੰਨੇ ਵਜੇ ਅਸੀਂ ਆਈਏ। ਮਤਲਬ ਲੜਾਈ ਘਰ ਘਰ ਤੱਕ ਫੈਲ ਗਈ ਆ। ਮਸਲਾ ਇਹ ਆ ਵੀ ਲੜਾਈ ਨੂੰ ਜਲਦੀ ਤੋਂ ਜਲਦੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ, ਕਿਉਂਕਿ ਦੇਖੋ ਨੁਕਸਾਨ ਬਹੁਤ ਜ਼ਿਆਦਾ। ਇਹ ਲੜਾਈ ਜਿਹੜੀ ਦਿੱਲੀ ਵਾਲੀ ਲੜਾਈ ਸੀ ਨਾ, ਉਹ ਤਿੰਨ ਕਾਲੇ ਕਾਨੂੰਨਾਂ ਦੀ, ਉਹ ਸੀਗਾ ਪਾਰਾ ਦਿੱਤਾ ਸਾਨੂੰ ਵੀ ਹੌਲੀ ਹੌਲੀ ਮਰਾਂਗੇ। ਇਹ ਸਾਡੀ ਸਿ- ਸਿੱਧੀ ਹਿੱਕ ਵਿੱਚ ਗੋਲੀ ਆ।
ਕੀ ਕਹਿਣਾ ਚਾਹੁੰਦੇ ਹੋ?
ਹਾਂ, ਸਾਡੇ ਤੇ ਤੇ ਸਾਰੀਆਂ ਪਾਰਟੀਆਂ ਸਾਡੇ ਨਾਲ ਕੰਟੈਕਟ ਕਰ ਰਹੀਆਂ। ਕਾਂਗਰਸ ਪਾਰਟੀ ਵੀ ਕਰ ਰਹੀ, ਉਹ ਵੀ ਕਹਿੰਦੇ ਤੁਹਾਡੇ ਹੱਕ ਦੇ ਵਿੱਚ ਆ। ਅਕਾਲੀ ਦਲ ਵੀ ਕਰ ਰਿਹਾ ਸਾਡੇ ਨਾਲ, ਉਹ ਵੀ ਤੁਹਾਡੇ ਹੱਕ ਦੇ ਵਿੱਚ ਆ। ਜਿਹੜਾ ਸਾਡੇ ਨਾਲ ਖੜੂ, ਅਸੀਂ ਉਹਦੇ ਨਾਲ ਖੜੇ ਆ।
ਬਿਲਕੁਲ ਠੀਕ।
ਹਾਂ, ਸਾਡੇ welcome ਆ, ਜਿਹੜਾ ਮਰਜ਼ੀ ਆਵੇ ਸਾਡੇ।
ਇਹ ਕਿਸਾਨਾਂ ਨੇ ਜਿਹੜੀ ਹੈ ਕਿ ਉਹ ਸਿੱਧੇ ਤੌਰ ਤੇ ਜਿਹੜੀ ਹੈ ਕਿ ਉਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਜਿਹੜਾ ਹੈ ਕਿ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਇੱਦਾਂ ਕਰਾਂਗੇ। ਬੇਨਤੀ ਸਾਡੀ ਇਹੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਉਹ ਜਲਦ ਤੋਂ ਜਲਦ ਜਿਹੜੀ ਹੈ ਪਾਲਿਸੀ ਨੂੰ ਵਾਪਸ ਲਏ। ਹੁਣ ਵੇਖਣਾ ਹੋਏਗਾ ਸਰਕਾਰ ਅੱਗੇ ਕਿਸ ਤਰੀਕੇ ਦੇ ਨਾਲ ਇਸ ਪਾਲਿਸੀ ਨੂੰ ਲੈ ਕੇ ਰੁਖ ਤਿਆਰ ਕਰਦੀ ਹੈ, ਆਪਣਾ ਕਿਸ ਤਰੀਕੇ ਦੇ ਨਾਲ ਜਵਾਬ ਦਿੰਦੀ ਹੈ। ਹੁਣ ਵੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਬਣਦੀ ਕੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, Jalandhar.